ਇਸ ਵੇਲੇ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਹੋ ਰਹੀ ਹੈ ਤੇ ਨਾਲ ਹੀ ਮਾਮਲੇ ਦਰਜ ਕੀਤੇ ਜਾ ਰਹੇ ਖੇਤਾਂ ਦੇ ਵਿੱਚ ਅੱਗ ਲੱਗਣ ਦੇ, ਜੋ ਕਾਫੀ ਜ਼ਿਆਦਾ ਚਿੰਤਾ ਦਾ ਵਿਸ਼ਾ ਹੈ। ਇੱਕ ਦਿਨ ਦੇ ਵਿੱਚ ਪੰਜਾਬ ਦੇ ਵਿੱਚ 22 ਮਾਮਲੇ ਦਰਜ ਕੀਤੇ ਗਏ ਨੇ ਤੇ ਬਠਿੰਡਾ ਜ਼ਿਲ੍ਹਾ ਸਭ ਤੋਂ ਅੱਗੇ, ਜਿੱਥੇ 13 ਮਾਮਲੇ, ਉਸ ਤੋਂ ਬਾਅਦ ਗੁਰਦਾਸਪੁਰ ਤੇ ਫਿਰੋਜ਼ਪੁਰ, ਜਿੱਥੇ 11-11 ਮਾਮਲੇ ਦਰਜ ਕੀਤੇ ਗਏ ਨੇ ਅੱਗ ਲੱਗਣ ਦੇ। ਤੇ ਨਾਲ ਪੀਪੀਸੀਬੀ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਘੱਟ ਮਾਮਲੇ ਅਜੇ ਤੱਕ ਦਰਜ ਕੀਤੇ ਗਏ ਨੇ, ਜੋ ਕਾਫੀ ਚੰਗੀ ਗੱਲ ਹੈ। 2023 ਦੇ ਵਿੱਚ ਹੁਣ ਤੱਕ ਖੇਤਾਂ ਨੂੰ ਅੱਗ ਲੱਗਣ ਦੇ 139 ਮਾਮਲੇ ਸਨ ਤੇ 2022 ਦੇ ਵਿੱਚ ਇਹ ਗਿਣਤੀ 2128 ਸੀ। ਪੀਪੀਸੀਬੀ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ 15 ਅਪ੍ਰੈਲ ਤੋਂ ਜਿਹੜੀ ਹੈ ਖੇਤਾਂ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਗਈ ਹੈ। 13 ਮਈ ਤੱਕ ਇਹ ਮਾਮਲਾ ਇਸੇ ਤਰੀਕੇ ਨਾਲ ਚੱਲਦਾ ਰਹੇਗਾ ਤੇ ਮੰਡੀਆਂ ਦੇ ਵਿੱਚ ਵੀ ਕਣਕ ਪਹੁੰਚ ਚੁੱਕੀ ਹੈ ਕਿ ਇੱਕ ਝੋਨੇ ਦੀ ਬਿਜਾਈ ਤੇ ਉਸ ਤੋਂ ਬਾਅਦ ਇਸ ਦੀ ਤਿਆਰੀ ਸ਼ੁਰੂ ਹੋ ਜਾਵੇਗੀ। ਕਣਕ ਦੇ ਸੀਜ਼ਨ ਦੌਰਾਨ ਖੇਤਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਕਾਫੀ ਦੇਖਣ ਨੂੰ ਮਿਲਦੀਆਂ ਨੇ, ਕਿਉਂਕਿ ਕਣਕ ਦੀ ਨਾੜ ਨੂੰ ਪਸ਼ੂ ਦੇ ਚਾਰੇ ਵਜੋਂ ਵਰਤਿਆ ਜਾ ਰਿਹਾ ਹੈ ਤੇ ਉਮੀਦ ਲਗਾਈ ਜਾ ਰਹੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲੇ ਘਟ ਸਕਦੇ ਨੇ। ਇਸ ਸਾਲ ਫਸਲ ਦੀ ਬਿਜਾਈ ਜਿਹੜੀ 35.08 ਲੱਖ ਟਨ ਤੋਂ ਵੱਧ ਕੀਤੀ ਗਈ ਹੈ। ਸੂਬੇ ਨੂੰ 172 ਲੱਖ ਮੈਟ੍ਰਿਕ ਟਨ ਦੀ ਬੰਪਰ ਵਾਢੀ ਦੀ ਉਮੀਦ ਹੈ। ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪ੍ਰਤੀ ਏਕੜ 22 ਕੁਇੰਟਲ ਉਤਪਾਦ ਦੀ ਰਿਪੋਰਟ ਕੀਤੀ ਗਈ ਹੈ। ਪੰਜਾਬ ਦੇ ਖੇਤੀਬਾੜੀ ਵਿਭਾਗ ਨੇ ਕੁੱਲ ਉਤਪਾਦ 182 ਲੱਖ ਟਨ ਹੋਣ ਦਾ ਅਨੁਮਾਨ ਲਗਾਇਆ, ਜੋ ਕਿ 2022-23 ਦੇ ਹਾੜੀ ਸੀਜ਼ਨ ਨਾਲੋਂ 1 ਲੱਖ ਟਨ ਵੱਧ ਹੈ। ਇਹਨਾਂ ਅਨੁਮਾਨਾਂ ਦੇ ਆਧਾਰ ਦੇ ਉੱਤੇ ਸੂਬੇ ਦੇ ਖੁਰਾਕ ਤੇ ਸਪਲਾਈ ਵਿਭਾਗ ਦੇ 132 ਲੱਖ ਟਨ ਕਣਕ ਦਾ ਖਰੀਦ ਦਾ ਟੀਚਾ ਵੀ ਮਿੱਥਿਆ ਗਿਆ ਹੈ। ਪੀਪੀਸੀਬੀ ਦੁਆਰਾ ਜਿਹੜੇ ਅੰਕੜੇ ਦੱਸੇ ਗਏ ਨੇ, ਉਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ 2022 ਦੇ ਵਿੱਚ ਕੇਸ ਦਰਜ ਕੀਤੇ ਗਏ ਸਨ ਖੇਤਾਂ ਦੇ ਵਿੱਚ ਅੱਗ ਲੱਗਣ ਦੇ, ਉਹ ਸਨ 13,420, 2021 ਦੇ ਵਿੱਚ 10,100, 2022 ਦੇ ਵਿੱਚ 14,511, 2023 ਦੇ ਵਿੱਚ 11,335। ਪੀਪੀਸੀਬੀ ਦੇ ਚੇਅਰਮੈਨ ਆਦਰਸ਼ਪਾਲ ਵਿਜ ਦਾ ਕਹਿਣਾ ਹੈ ਕਿ ਪਿਛਲੇ 2 ਸਾਲਾਂ ਦੇ ਮੁਕਾਬਲੇ ਇਸ ਸਾਲ ਖੇਤਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਦੇ ਵਿੱਚ ਕਾਫੀ ਕਮੀ ਦੇਖੀ ਜਾ ਰਹੀ ਹੈ ਤੇ ਨਾਲ ਹੀ ਇਹ ਕਾਫੀ ਚੰਗਾ ਸੰਕੇਤ ਵੀ ਹੈ। ਸਾਨੂੰ ਉਮੀਦ ਹੈ ਪਿਛਲੇ ਸੀਜ਼ਨ ਦੇ ਮੁਕਾਬਲੇ ਖੇਤਾਂ ਦੇ ਵਿੱਚ ਅੱਗ ਲੱਗਣ ਦੀਆਂ ਗਿਣਤੀਆਂ ਦੇ ਵਿੱਚ ਕਮੀ ਆਵੇਗੀ। ਕਿਸਾਨਾਂ ਦੇ ਕੋਲ ਝੋਨੇ ਦੀ ਬਿਜਾਈ ਦੇ ਲਈ ਹਜੇ ਕਾਫੀ ਸਮਾਂ ਬਚਿਆ ਹੈ, ਇਸ ਲਈ ਖੇਤਾਂ ਨੂੰ ਬਿਜਾਈ ਦੇ ਲਈ ਤਿਆਰ ਕਰਨ ਦੇ ਲਈ ਕਣਕ ਦੀ ਫਸਲ ਦੀ ਰਹਿੰਦ ਖੂੰਹਦ ਨੂੰ ਸਾੜਨ ਦੀ ਲੋੜ ਨਹੀਂ ਹੋਣੀ ਚਾਹੀਦੀ ਹੈ। ਕਿਸਾਨਾਂ ਨੂੰ ਅੰਦਰੋਂ ਅੰਦਰੀ ਰਹਿੰਦ ਖੂੰਹਦ ਦਾ ਪ੍ਰਬੰਧ ਅਪਣਾਉਣ ਦੇ ਲਈ ਉਤਸ਼ਾਹ ਕੀਤਾ ਜਾ ਰਿਹਾ ਹੈ। ਪੰਜਾਬ ਦੇ ਖੇਤੀਬਾੜੀ ਅਧਿਕਾਰੀਆਂ ਨੇ ਦੱਸਿਆ ਹੈ ਕਿ ਜ਼ਿਆਦਾਤਰ ਕਿਸਾਨ ਕਣਕ ਦੀ ਨਾੜ ਨੂੰ ਚਾਰੇ ਵਜੋਂ ਵਰਤ ਰਹੇ ਹਨ। ਵਾਢੀ ਤੋਂ ਬਾਅਦ ਬਚੀਆਂ ਜੜ੍ਹਾਂ ਨੂੰ ਅੱਗ ਲਗਾਈ ਜਾ ਰਹੀ ਹੈ। ਪੀਪੀਸੀਬੀ ਦੇ ਇੱਕ ਅਧਿਕਾਰੀ ਨੇ ਆਪਣਾ ਨਾਂ ਗੁਪਤ ਰੱਖਣ ਦੀ ਸ਼ਰਤ ਉੱਤੇ ਕਿਹਾ ਹੈ ਕਿ ਜਲਦਬਾਜ਼ੀ ਹੋਵੇਗੀ ਇਹ ਕਹਿਣਾ ਕਿ ਖੇਤਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਘਟ ਰਹੀਆਂ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਕਣਕ ਦੀ ਫਸਲ ਜਿਹੜੀ ਹੈ ਇਸ ਵਾਰ ਦੇਰੀ ਦੇ ਨਾਲ ਪੱਕੀ ਹੈ, ਕਿਉਂਕਿ ਬਾਰਿਸ਼ ਵਿੱਚ ਪੈ ਗਈ ਸੀ ਤੇ ਹੁਣ ਤੱਕ ਘੱਟ ਮਾਮਲੇ ਦਰਜ ਕੀਤੇ ਗਏ। ਆਉਣ ਵਾਲੇ ਦਿਨਾਂ ਦੇ ਵਿੱਚ ਖੇਤਾਂ ਨੂੰ ਅੱਗ ਲੱਗਣ ਦੇ ਮਾਮਲੇ ਦੇ ਵਿੱਚ ਵਾਧਾ ਹੋਵੇਗਾ, ਕਿਉਂਕਿ ਵਾਢੀ ਅਜੇ ਸਿਖਰ ਦੇ ਉੱਤੇ ਹੋ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਖੇਤਾਂ ਦੇ ਵਿੱਚ ਅੱਗ ਲੱਗਣ ਦੇ ਮਾਮਲਿਆਂ ਦੇ ਵਿੱਚ ਜਿਹੜੀ ਗਿਣਤੀ ਹੈ ਉਹਨਾਂ ਦੇ ਵਿੱਚ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਪਰ ਇਹ ਪਿਛਲੇ ਸਾਲ ਦੀ ਗਿਣਤੀ ਤੋਂ ਘੱਟ ਰਹਿਣ ਦੀ ਸੰਭਾਵਨਾ ਹੈ। ਇਸ ਮਹੀਨੇ ਕਈ ਬਾਰਿਸ਼ਾਂ ਦੀ ਗਤੀਵਿਧੀਆਂ ਹੋਈਆਂ ਹਨ, ਇਸ ਕਾਰਨ ਕਣਕ ਦੀ ਰਹਿੰਦ ਖੂੰਹਦ ਨੂੰ ਸਾੜਨ ਦੇ ਵਿੱਚ ਦੇਰੀ ਹੋਈ ਹੈ। ਇਸ ਦੇ ਨਾਲ ਹੀ ਅਕਤੂਬਰ ਨਵੰਬਰ ਦੌਰਾਨ ਝੋਨੇ ਦੀ ਕਟਾਈ ਤੋਂ ਬਾਅਦ ਖੇਤਾਂ ਦੇ ਵਿੱਚ ਅੱਗ ਜ਼ਿਆਦਾ ਭਿਆਨਕ ਅਤੇ ਵਿਆਪਕ ਹੁੰਦੀ ਹੈ। ਕਿਸਾਨਾਂ ਦੇ ਕੋਲ ਸਰਦੀ ਦੀਆਂ ਫਸਲਾਂ ਦੇ ਲਈ ਆਪਣੇ ਖੇਤਾਂ ਨੂੰ ਸਾਫ਼ ਕਰਨ ਦੇ ਲਈ ਆਮ ਤੌਰ ਤੇ ਕਾਫੀ ਘੱਟ ਸਮਾਂ ਹੁੰਦਾ ਹੈ। ਹਮੇਸ਼ਾ ਪਰਾਲੀ ਨੂੰ ਸਾੜਦੇ ਹੋਏ ਧੂੰਏਂ ਦੇ ਕਾਰਨ ਕਿਸਾਨਾਂ ਦੇ ਉੱਤੇ ਹਮੇਸ਼ਾ ਹੀ ਦੋਸ਼ ਲਗਾਏ ਜਾਂਦੇ ਨੇ। ਉੱਥੇ ਹੀ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ, ਮੰਡੀਆਂ ਦੇ ਵਿੱਚ ਇਸ ਵੇਲੇ 8.57 ਲੱਖ ਮੀਟ੍ਰਿਕ ਟਨ ਕਣਕ ਆਈ ਹੈ। Punjab mandi board ਦੇ ਅਧਿਕਾਰੀਆਂ ਨੇ ਦੱਸਿਆ ਹੈ, ਸ਼ਨੀਵਾਰ ਨੂੰ ਸੂਬੇ ਭਰ ਦੀਆਂ ਅਨਾਜ ਮੰਡੀਆਂ ਦੇ ਵਿੱਚ ਲਗਭਗ 8 ਲੱਖ ਮੈਟ੍ਰਿਕ ਟਨ ਕਣਕ ਦੀ ਆਮਦ ਹੋਈ ਹੈ। ਇਸ ਦੇ ਨਾਲ ਸੂਬੇ ਦੇ ਵਿੱਚ ਕੁੱਲ ਆਮਦਨ ਪਹਿਲਾਂ ਹੀ 85.45 ਲੱਖ ਮੈਟ੍ਰਿਕ ਟਨ ਹੋ ਗਈ ਹੈ। ਇਸ ਵਿੱਚੋਂ ਲਗਭਗ 81,060 ਲੱਖ ਮੈਟ੍ਰਿਕ ਟਨ ਸਰਕਾਰੀ ਖਰੀਦ ਏਜੰਸੀਆਂ ਅਤੇ ਪ੍ਰਾਈਵੇਟ ਕੰਪਨੀਆਂ ਦੇ ਵੱਲੋਂ ਪਹਿਲਾਂ ਹੀ ਖਰੀਦੀ ਜਾ ਚੁੱਕੀ ਹੈ। ਇਸ ਕੁੱਲ ਖਰੀਦ ਦੇ ਵਿੱਚੋਂ ਸਿਰਫ 28.9 ਲੱਖ ਮੈਟ੍ਰਿਕ ਟਨ ਦੀ ਮੰਡੀਆਂ ਦੇ ਵਿੱਚੋਂ ਲਿਫਟਿੰਗ ਹੋਈ ਹੈ। ਤਾਂ ਬੇਹੱਦ ਜ਼ਿਆਦਾ ਹੈਰਾਨ ਕਰਨ ਵਾਲੇ ਅੰਕੜੇ ਨੇ। ਇੱਕੋ ਦਿਨ ਦੇ ਵਿੱਚ 22 ਥਾਵਾਂ ਦੇ ਉੱਤੇ ਅੱਗ ਲੱਗੀ ਹੈ। ਬਠਿੰਡਾ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਹੁਣ ਤੱਕ ਕੇਸ ਦਰਜ ਕੀਤੇ ਗਏ ਨੇ। ਕੱਲ੍ਹ ਦੀ ਗੱਲ ਕਰੀਏ ਤਾਂ 13 ਮਾਮਲੇ ਬਠਿੰਡਾ ਦੇ ਵਿੱਚ, 11-11 ਫਿਰੋਜ਼ਪੁਰ ਤੇ ਗੁਰਦਾਸਪੁਰ ਦੇ ਵਿੱਚ ਦਰਜ ਕੀਤੇ ਗਏ ਨੇ। ਉੱਥੇ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਣਕ ਨੂੰ ਅੱਗ, ਜਿਹੜੇ ਖੇਤਾਂ ਦੇ ਵਿੱਚ ਅੱਗ ਲੱਗਣ ਦੇ ਹੋਰ ਮਾਮਲੇ ਆ ਸਕਦੇ ਨੇ, ਕਿਉਂਕਿ ਮੀਂਹ ਇਸ ਵੇਲੇ ਪਏ ਨੇ ਤੇ ਅਜੇ ਤੱਕ ਜਿਹੜੀ ਰਹਿੰਦ ਖੂੰਹਦ ਉਹ ਸੁੱਕੀ ਨਹੀਂ ਹੈ। ਇਸ ਕਾਰਨ ਜਿਹੜਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਮਾਮਲੇ ਦੇ ਵਿੱਚ ਵਾਧਾ ਹੋਵੇਗਾ। ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।